ਤਾਂ ਗਰਮੀ ਆਪਣਾ ਪ੍ਰਕੋਪ ਦਿਖਾਉਂਦੀ ਨਜ਼ਰ ਆ ਰਹੀ ਹੈ। ਬਿਲਕੁਲ ਆਮ ਲੋਕਾਂ ਦਾ ਘਰਾਂ ਤੋਂ ਬਾਹਰ ਨਿਕਲਣਾ ਜਿੱਥੇ ਔਖਾ ਹੋਇਆ ਪਿਆ ਹੈ, ਉੱਥੇ ਟੂ ਵੀਲਰਸ, ਫੋਰ ਵੀਲਰਸ ਵੀ ਹੁਣ ਸੁਰੱਖਿਅਤ ਨਹੀਂ ਨੇ। ਤਾਂ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ। ਦੇਖੋ ਕਿ ਕਿਸ ਤਰੀਕੇ ਦੇ ਨਾਲ ਖੜੀ ਗੱਡੀ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ, ਜਿਸ ਨੂੰ ਦੇਖ ਕੇ ਆਸ-ਪਾਸ ਦੇ ਜਿਹੜੇ ਲੋਕ ਖੜੇ ਹੁੰਦੇ ਨੇ ਉਹ ਵੀ ਹੈਰਾਨ ਰਹਿ ਜਾਂਦੇ ਨੇ, ਡਰ ਜਾਂਦੇ ਨੇ। ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ ਕਿ ਆਖਿਰਕਾਰ ਖੜੀ ਗੱਡੀ ਨੂੰ ਇੰਨੀ ਜ਼ਿਆਦਾ ਭਿਆਨਕ ਅੱਗ ਕਿਸ ਤਰੀਕੇ ਦੇ ਨਾਲ ਲੱਗ ਸਕਦੀ ਹੈ। ਤਾਂ ਬਿਲਕੁਲ ਅੱਗ ਇੰਨੀ ਕੁ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਅੱਗ ਦੀਆਂ ਲਪਟਾਂ ਤੁਸੀਂ ਸ਼ਰੇਆਮ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਖੜੀ ਗੱਡੀ ਨੂੰ ਤੇਜ਼ ਤਪਸ਼ ਦੇ ਕਾਰਨ, ਤੇਜ਼ ਧੁੱਪ ਦੇ ਕਾਰਨ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਦੇਖਦੇ ਹੀ ਦੇਖਦੇ ਕਾਰ ਮਿੰਟ ਦੇ ਵਿੱਚ ਸੜ ਕੇ ਸੁਆਹ ਹੋ ਜਾਂਦੀ ਹੈ। ਦੇਖੋ ਕਿਸ ਤਰੀਕੇ ਦੇ ਨਾਲ ਭਿਆਨਕ ਅੱਗ ਲੱਗੀ ਹੈ। ਗਰਮੀ ਨੇ ਆਪਣਾ ਪ੍ਰਕੋਪ ਹੈ ਜਿਹੜਾ ਦਿਖਾਉਣਾ ਸ਼ੁਰੂ ਕਰ ਦਿੱਤਾ। ਜੁਲਾਈ ਦਾ ਮਹੀਨਾ ਤਪਸ਼ ਦਾ ਮਹੀਨਾ ਮੰਨਿਆ ਜਾਂਦਾ ਹੈ, ਪਰ ਗਰਮੀ ਨੇ ਆਪਣਾ ਪ੍ਰਕੋਪ ਹੈ ਜਿਹੜਾ ਮਈ ਦੇ ਵਿੱਚ ਹੀ ਦਿਖਾਉਣਾ ਸ਼ੁਰੂ ਕਰ ਦਿੱਤਾ ਸੀ। ਤਾਂ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖੋ ਕਿਸ ਤਰੀਕੇ ਦੇ ਨਾਲ ਇੱਕ ਗੱਡੀ ਜੋ ਕਿ ਖੜੀ ਹੁੰਦੀ ਹੈ, ਪਰ ਖੜੀ ਗੱਡੀ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਤਾਂ ਆਸ-ਪਾਸ ਦੇ ਲੋਕ ਨੇ ਜਿਹੜੇ ਉਹ ਵੀ ਹੈਰਾਨ ਰਹਿ ਜਾਂਦੇ ਨੇ, ਇੱਕ ਵਾਰ ਡਰ ਜਾਂਦੇ ਨੇ ਕਿ ਅਚਾਨਕ ਕਿਸ ਤਰੀਕੇ ਦੇ ਨਾਲ ਇਦਾਂ ਹੋ ਸਕਦਾ ਹੈ ਕਿ ਕਿਵੇਂ ਇੱਕ ਖੜੀ ਗੱਡੀ ਨੂੰ ਭਿਆਨਕ ਅੱਗ ਲੱਗ ਸਕਦੀ ਹੈ। ਪਹਿਲਾਂ ਤਾਂ ਲੋਕਾਂ ਨੂੰ ਇੰਜ ਜਾਪਦਾ ਸੀ ਕਿ ਕਿਸੇ ਨੇ ਪੁਰਾਣੀ ਰੰਜਿਸ਼ ਦੇ ਕਰਕੇ ਗੱਡੀ ਨੂੰ ਸਾੜ ਦਿੱਤਾ ਹੈ, ਪਰ ਜਦੋਂ ਨਤੀਜੇ ਤੇ ਆਇਆ ਗਿਆ ਤਾਂ ਫਿਰ ਪਤਾ ਲੱਗਾ ਕਿ ਖੜੀ ਗੱਡੀ ਨੂੰ ਤੇਜ਼ ਤਪਸ਼ ਦੇ ਕਾਰਨ ਭਿਆਨਕ ਅੱਗ ਲੱਗ ਜਾਂਦੀ ਹੈ। ਤਾਂ ਤੁਸੀਂ ਵੀ ਆਪਣੇ ਟੂ ਵੀਲਰਸ, ਫੋਰ ਵੀਲਰਸ ਨੂੰ ਸੁਰੱਖਿਅਤ ਰੱਖ ਸਕਦੇ ਹੋ। ਜੀ ਹਾਂ, ਉਹਨਾਂ ਨੂੰ ਘਰ ਦੇ ਵਿੱਚ ਕਿਤੇ ਛਾਂ ਵਾਲੀ ਜਗ੍ਹਾ ਤੇ ਖੜਾ ਸਕਦੇ ਹੋ ਜਾਂ ਕਿਤੇ ਬਾਹਰ ਸ਼ੈੱਡ ਪਾ ਕੇ ਖੜਾ ਸਕਦੇ ਹੋ, ਪਰ ਤੇਜ਼ ਧੁੱਪ ਦੇ ਵਿੱਚ ਇਸ ਤਰੀਕੇ ਦੇ ਨਾਲ ਆਪਣੇ ਵਹੀਕਲਸ ਖੜਾਉਣਾ ਹੁਣ ਤੁਹਾਡੇ ਲਈ ਹਾਨੀਕਾਰਕ ਹੋ ਸਕਦਾ ਹੈ। ਜੀ ਹਾਂ, ਤੁਹਾਡਾ ਲੱਖਾਂ ਦਾ ਨੁਕਸਾਨ ਹੋ ਸਕਦਾ ਹੈ। ਕੀ ਹੈ ਇਸ ਸੰਬੰਧੀ ਤੁਹਾਡੀ ਰਾਏ? ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। S M Z news bureau report.